ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਮੇਰੇ ਪੂਰੇ ਪਿੰਡ ਦੇ ਨੌਜਵਾਨਾਂ ਤੇ ਪਿੰਡ ਵਾਸੀਆਂ ਲਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨੌਜਵਾਨਾਂ ਵੱਲੋਂ ਗੁਰਦੁਆਰਾ ਸਾਹਿਬ ਕੋਲ, ਡੇਰਾ ਸਾਹਿਬ 'ਚ ਤੇ ਪਾਰਕ ਵਿੱਚ, ਗਰਾਊਂਡ 'ਚ ਪੌਦੇ ਲਗਾਏ ਹੋਏ ਆ। ਤੇ ਅੱਜ ਗੱਲ ਕਰਾਂਗੇ ਆਪਾਂ ਗੁਰਦੁਆਰਾ ਸਾਹਿਬ ਕੋਲ ਲੱਗੇ ਪੌਦਿਆਂ ਨੂੰ ਪਾਣੀ ਦੀ ਸਪਲਾਈ ਬਾਰੇ, ਕਿਉਂਕਿ ਮੈਂ ਕੁਝ ਸਮੇਂ ਲਈ ਪਿੰਡ ਤੋਂ ਬਾਹਰ ਜਾ ਰਿਹਾ ਤੇ ਇਹ ਸਪਲਾਈ ਮੇਰੇ ਤੋਂ ਬਿਨਾਂ ਇੱਕ ਦੋ ਮੁੰਡਿਆਂ ਨੂੰ ਹੋਰ ਪਤਾ ਹੈ, ਉਹ ਵੀ ਕਈ ਵਾਰੀ ਨਹੀਂ ਹੁੰਦੇ। ਜਦੋਂ ਵੀ ਕਿਤੇ ਟੈਂਕੀ ਭਰਨੀ ਹੁੰਦੀ ਹੈ ਜਾਂ ਕੋਈ ਵੀ ਪਾਣੀ ਦੀ ਸਪਲਾਈ ਬਾਹਰ ਚਲਾਉਣੀ ਹੁੰਦੀ ਹੈ, ਤਾਂ ਇਹਨਾਂ ਪਾਈਪਾਂ ਬਾਰੇ ਵਾਰ-ਵਾਰ ਫੋਨ ਕਰਕੇ ਪੁੱਛਦੇ ਰਹਿੰਦੇ ਆ, ਕਿਸੇ ਵੀ ਵੀਰ ਨੂੰ ਨਹੀਂ ਪਤਾ। ਵੈਸੇ ਆਪਾਂ ਬੇਨਤੀ ਕਰਦੇ ਹੁੰਦੇ ਆ ਵੀ ਐਤਵਾਰ ਨੂੰ ਆਇਆ ਕਰੋ, ਤੁਹਾਨੂੰ ਪਤਾ ਲੱਗ ਜੇ। ਤੋਂ ਅੱਜ ਆਪਾਂ ਵੀਡੀਓ ਬਣਾਈ ਹੈ। ਵੈਸੇ ਵੀਡੀਓ ਬਣਾ ਕੇ ਆਪਾਂ ਜੇ ਸੈਂਡ ਕਰਦੇ ਤਾਂ ਫੋਨਾਂ ਵਿੱਚੋਂ ਕਈ ਵਾਰੀ ਡਿਲੀਟ ਹੋ ਜਾਂਦੀ ਹੈ, ਇਸ ਲਈ ਆਪਾਂ ਚੈਨਲ ਉੱਤੇ ਇਹ ਵੀਡੀਓ ਪਾ ਕੇ ਰੱਖਾਂਗੇ। ਜਦੋਂ ਵੀ ਤੁਹਾਨੂੰ ਇਹਨਾਂ ਸਪਲਾਈਆਂ ਬਾਰੇ ਜਾਣਕਾਰੀ ਦੀ ਲੋੜ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਜੀ। ਇੱਥੇ ਆਪਾਂ ਪਾਈਪਲਾਈਨ ਸਾਰੇ ਪਾਈ ਹੋਈ ਹੈ ਤੇ ਇਹਨਾਂ ਬੂਟਿਆਂ ਵਿੱਚ ਖਾਸ ਕਰਕੇ ਧਿਆਨ ਦੇਣ ਦੀ ਲੋੜ ਹੈ ਜਿਹੜੇ ਗੁਰਦੁਆਰਾ ਸਾਹਿਬ ਦੇ ਮੂਹਰੇ ਆ। ਇਹਨਾਂ ਬੂਟਿਆਂ ਦੇ ਨਾਲ ਨਾਲ ਸਾਰੇ ਪਾਈਪਲਾਈਨ ਪਾਈ ਹੋਈ ਹੈ ਉਹ ਖੇਲ ਤੱਕ, ਤੇ ਇੱਧਰੋਂ ਇਹ ਸਾਰੇ ਬੂਟਿਆਂ 'ਚ ਗੁਰਦੁਆਰੇ ਵਾਲੀ ਸਾਈਡ 'ਤੇ ਪਾਈਪਲਾਈਨ ਲੰਘਦੀ ਹੈ ਇੱਕ ਫੁੱਟ ਦੂਰ ਬੂਟਿਆਂ ਤੋਂ ਤੇ ਚਾਰ ਕੁ ਇੰਚ ਡੂੰਘੀ ਹੈ। ਕਦੇ ਵੀ ਕੋਈ ਟੋਆ ਪੁੱਟਣਾ ਹੋਵੇ ਜਾਂ ਕੱਖ ਕੰਡਾ ਵੀ ਕੱਢਣਾ, ਇਸ ਵਾਰ ਗੁਰਪੁਰਬ ਵੇਲੇ ਨਰੇਗਾ ਵਾਲਿਆਂ ਨੇ ਇੱਥੇ ਸਾਫ਼ ਸਫਾਈ ਕੀਤੀ ਸੀ। ਚਲੋ ਉਹਨਾਂ ਨੂੰ ਪਤਾ ਨਹੀਂ ਸੀ, ਗਲਤੀ ਨਾਲ ਉਹਨਾਂ ਨੇ ਇੱਕ ਦੋ ਥਾਂ ਤੋਂ ਇਹ ਪਾਈਪ ਜਿਹੜੇ ਕਹੀ ਦਾ ਟੱਕ ਮਾਰ ਕੇ ਵੱਢਤੀ, ਕਿਉਂਕਿ ਜ਼ਿਆਦਾ ਡੂੰਘੀ ਨਹੀਂ ਹੈ। ਇਸ ਪਾਈਪ 'ਤੇ ਇੱਟਾਂ ਰੱਖੀਆਂ ਹੋਈਆਂ, ਜਿੱਥੇ ਜਿੱਥੇ ਬੂਟਾ ਲੱਗਿਆ ਹੋਇਆ ਉੱਥੇ ਉੱਥੇ ਇੱਟ ਰੱਖੀ ਹੋਈ ਹੈ। ਇੱਟ ਇਸ ਕਰਕੇ ਰੱਖੀ ਹੈ ਕਿਉਂਕਿ ਉੱਥੇ ਪਾਈਪ ਦੇ ਵਿੱਚ ਸੁਰਾਖ ਕਰਿਆ ਹੋਇਆ ਪਾਣੀ ਪੈਣ ਨੂੰ ਤੇ ਪਾਈਪ ਦਾ ਨੁਕਸਾਨ ਨਾ ਹੋਵੇ। ਇਹ ਸਾਰੀਆਂ ਇੱਟਾਂ ਵੀ ਚੱਕ ਕੇ ਸਿੱਟਤੀਆਂ ਸੀ ਤੇ ਸਾਰੀ ਦੋ ਥਾਂ ਪਾਈਪ ਵੀ ਕੱਟੀ ਗਈ ਸੀ, ਉਹਦੇ ਜੋੜ ਜੂੜ ਹੁਣ ਲਾਤੇ। ਤੇ ਇਹ ਪਾਈਪ ਹੈ ਜਿਹੜੀ ਪਹਿਲਾਂ ਸਿੱਧੀ ਆਉਂਦੀ ਹੈ ਖੇਲ ਤੋਂ ਲੈ ਕੇ ਜਿਹੜੀ ਆਹ ਲਾਈਨ ਹੈ ਦੂਜੀ ਇਹਦੇ ਨਾਲ, ਤੇ ਇੱਥੋਂ ਇਹ ਜਾਂਦੀ ਹੈ ਦੂਜੀ ਲਾਈਨ ਨਾਲ, ਆਹ ਬੂਟਿਆਂ ਨਾਲ ਜਾਂਦੀ ਹੈ। ਇਹ ਬੂਟਿਆਂ ਦੇ ਵੀ ਇਹ ਨਾਲ ਨਾਲ ਹੀ ਜਾਂਦੀ ਹੈ, ਫੁੱਟ ਕੁ ਦੂਰ ਹੈ। ਇੱਟ ਹਰੇਕ ਥਾਂ ਪਈ ਹੈ ਜਿੱਥੇ ਬੂਟਾ ਲੱਗਿਆ ਹੋਇਆ, ਤਾਂ ਧੁੱਪ ਨਾਲ ਵੀ ਪਾਈਪ ਨਾ ਖਰਾਬ ਹੋਵੇ, ਕੋਈ ਪਸ਼ੂ ਧਰ ਕੇ ਵੀ ਖਰਾਬ ਨਾ ਕਰੇ, ਕਿਉਂਕਿ ਪਾਣੀ ਨਿਕਲਦਾ ਉੱਥੋਂ ਪਾਈਪ ਨੰਗੀ ਹੋ ਜਾਂਦੀ ਹੈ। ਇਹ ਗੁਰਦੁਆਰੇ ਵਾਲੀ ਸਾਈਡ ਹੀ ਲੰਘਦੀ ਹੈ ਬੂਟਿਆਂ ਦੇ ਇੱਧਰੋਂ, ਤੇ ਆਹ ਲਾਸਟ ਲਾਈਨ ਹੈ ਜਿਹੜੀ ਬਾਥਰੂਮ ਵਾਲੀ, ਇਹਦੇ ਨਾਲ ਦੀ ਜਾ ਕੇ ਸਾਰੇ ਬੂਟਿਆਂ ਦੇ ਨਾਲ ਨਾਲ ਦੀ ਜਾਂਦੀ ਹੈ ਤੇ ਇੱਥੇ ਆ ਕੇ ਨਿਕਲਦੀ ਹੈ। ਇਦੂ ਗਾਹਾਂ ਜਿਹੜੀ ਖਾਲੀ ਬਣੀ ਹੋਈ ਹੈ, ਇਸ ਖਾਲੀ ਥਾਂ ਹੀ ਬੂ ਪਾਣੀ ਜਾਂਦਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਇਸ ਪਾਈਪ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਾਰੇ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਸ ਪਾਈਪ ਨੂੰ ਪਾਉਣ ਵਾਸਤੇ ਸਹਿਯੋਗ ਵੀ ਭੇਜਿਆ, ਮਿਹਨਤ ਵੀ ਕੀਤੀ ਹੈ, ਆਪਾਂ ਮੱਥਾ ਵੀ ਮਾਰਿਆ ਇਹ ਖਰਾਬ ਨਾ ਹੋ ਜੇ। ਕਿਉਂਕਿ ਮੈਂ ਇਸ ਕਰਕੇ ਵੀਡੀਓ ਬਣਾਈ ਜਾਂਦਾ ਵੀ ਬਾਅਦ 'ਚ ਤੁਸੀਂ ਪਾਣੀ ਪਾਓ ਤਾਂ ਤੁਹਾਨੂੰ ਪਤਾ ਲੱਗਦਾ ਰਹੇ। ਜੇ ਕੋਈ ਹੋਰ ਵੀ ਇੱਥੇ ਕਈ ਵਾਰੀ ਕੋਈ ਟੋਆ ਪੁੱਟਣਾ ਜਾਂ ਹੋਰ ਕੰਮ ਕਰਨਾ, ਉਦੋਂ ਵੀ ਨੁਕਸਾਨ ਨਾ ਹੋਵੇ। ਸੋ ਇੱਥੋਂ ਦੀ ਇਹ ਜਾਂਦੀ ਹੈ ਪਾਈਪਲਾਈਨ ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਅੱਗੇ ਦੀ ਸਪਲਾਈ ਕਿਵੇਂ ਜਾਂਦੀ ਹੈ ਮੋਟੀ ਮੋਟੀ ਤੁਹਾਨੂੰ ਜਾਣਕਾਰੀ ਦੇਵਾਂਗਾ। ਆਓ ਚੱਲ ਗਏ ਫਿਰ। ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਜਿੱਥੋਂ ਆਪਾਂ ਸਪਲਾਈ ਸ਼ੁਰੂ ਕਰਨੀ ਹੈ। ਇੱਥੇ ਬੰਬੀ ਦਾ ਪਾਣੀ ਆਉਂਦਾ ਸ਼ੁਰੂ 'ਚ, ਇਹ ਤੋਂ ਆਹ ਪਾਈਪ ਛੱਡੀ ਹੋਈ ਹੈ ਜਿਹੜਾ ਪਾਣੀ ਬਾਹਰ ਜਾਂਦਾ ਸਪਲਾਈ। ਬਾਕੀ ਬਾਹਰ ਜਾ ਕੇ ਸਮਝਦੇ ਹਾਂ। ਇਹ ਸਪਲਾਈ ਇੱਥੋਂ ਜਾਂਦੀ ਹੈ ਤੇ ਆਹ ਥਾਂ 'ਤੇ ਚਾਰ ਇੰਚੀ ਪਾਈਪ ਹੈ ਜਿਹੜੀ ਬਾਹਰ ਜਾਂਦੀ ਹੈ। ਬਾਹਰ ਜਾ ਕੇ ਤੁਹਾਨੂੰ ਦਿਖਾਉਣੇ ਆ। ਬੰਬੀ ਵਾਲੀ ਸਪਲਾਈ ਹੈ ਜਿਹੜੀ ਬਾਹਰ ਆ ਕੇ ਇੱਧਰ ਦੀ ਨਿਕਲਦੀ ਹੈ ਤੇ ਇੱਥੋਂ ਮੇਨ ਇੱਥੇ ਆ ਕੇ ਬਾਹਰ ਆਉਂਦਾ ਪਾਣੀ। ਇਦੋਂ ਅੱਗੇ ਦੋ ਪਾਈਪਾਂ ਪਾਈਆਂ ਹੋਈਆਂ। ਜਿਹੜੀ ਛੋਟੀ ਪਾਈਪ ਹੈ ਇਹ ਗਿਆਨੇ ਵਾਲੀ ਸਾਈਡ ਜਾਂਦੀ ਹੈ, ਆਹ ਫਿਰਨੀ 'ਤੇ ਜਾਂਦੀ ਹੈ, ਇਹਦੇ ਬਾਰੇ ਤੁਹਾਨੂੰ ਫੇਰ ਦੱਸਦੇ ਹਾਂ। ਅਤੇ ਜਿਹੜੀ ਆਹ ਉੱਚੀ ਪਾਈਪ ਹੈ ਇਹ ਸਾਹਮਣੇ ਜਾਂਦੀ ਹੈ, ਉਹ ਬਾਥਰੂਮ ਵਾਲੀ ਟੈਂਕੀ ਵੀ ਇੱਥੋਂ ਹੀ ਭਰਦੀ ਹੈ ਅਤੇ ਇੱਧਰ ਬੂਟਿਆਂ ਨੂੰ ਪਾਣੀ ਵੀ ਇਹੀ ਪੈਂਦਾ। ਇਹਦੇ 'ਚ ਦੋ ਥਾਂ ਪੁਆਇੰਟ ਛੱਡੇ ਹੋਏ ਆ, ਇੱਕ ਤਾਂ ਇੱਥੇ ਹੈ, ਇੱਥੋਂ ਪਾਣੀ ਪੈਂਦਾ ਪਹਿਲੀ ਕਿਆਰੀ 'ਚ, ਢੱਕਣ ਲੱਗਿਆ ਹੋਇਆ, ਅਤੇ ਅੱਗੇ ਬਾਥਰੂਮਾਂ ਕੋਲੇ ਆ, ਉੱਥੇ ਕਿਆਰੀਆਂ 'ਚ ਵੀ ਪੈਂਦਾ ਅਤੇ ਬਾਥਰੂਮ 'ਚ ਵੀ ਜਾਂਦਾ। ਜਦੋਂ ਵੀ ਬੰਬੀ ਚਲਾਓ ਇਹਦਾ ਧਿਆਨ ਰੱਖੋ ਵੀ ਇੱਕ ਢੱਕਣ ਜ਼ਰੂਰ ਖੁੱਲ੍ਹਿਆ ਹੋਵੇ, ਚਾਹੇ ਉਹ ਅਤੇ ਚਾਹੇ ਇਹ ਬਾਥਰੂਮਾਂ ਵੱਲ ਜੁੜੀ ਹੋਵੇ ਪਾਈਪ। ਆਹ ਟੈਂਕੀ ਭਰਨ ਵਾਲੀ ਹੈ, ਆਹ ਵੀ ਟੈਂਕੀ ਭਰਨ ਵਾਲੀ, ਇਹਦੇ ਵਿੱਚ ਸਾਰਾ ਪਾਣੀ ਨਹੀਂ ਜਾਂਦਾ ਸੀ ਤਾਂ ਕਰਕੇ ਅੱਡ ਪਾਈ ਹੋਈ ਹੈ। ਇਹਨੂੰ ਖੋਲ੍ਹ ਕੇ ਇੱਥੇ ਬੂਟਿਆਂ ਨੂੰ ਪੈ ਜਾਂਦਾ। ਇਹ ਸੀਗੀ ਇਹ ਸਾਹਮਣੇ ਵਾਲੀ ਸਪਲਾਈ। ਹੁਣ ਆਪਾਂ ਚੱਲਦੇ ਹਾਂ ਦੂਜੀ ਪਾਈਪ ਕੋਲੇ, ਵਾਪਸ ਟਰਾਂਸਫਾਰਮ ਕੋਲੇ।
ਵਾਪਸ ਆ ਗਏ ਆਪਾਂ ਟਰਾਂਸਫਾਰਮ ਕੋਲੇ। ਇੱਥੇ ਜਿਹੜੀ ਦੂਜੀ ਪਾਈਪ ਹੈ ਇਸ ਸਾਈਡ ਜਾਂਦੀ ਹੈ ਨਾਲ ਨਾਲ, ਫਿਰਨੀ ਦੇ ਬਿਲਕੁਲ ਨਾਲ ਨਾਲ ਜਾਂਦੀ ਹੈ ਤੇ ਇਹ ਮੇਨ ਸੜਕ ਤੱਕ ਤਿੰਨ ਥਾਂ ਪਾਣੀ ਨਿਕਲਦਾ ਇਹ ਚੋਂ। ਪਹਿਲਾ ਪਾਣੀ ਇੱਥੇ ਜਿਹੜੇ ਆਪਣੇ ਮਾਤਾ ਵਾਲਾ ਥਾਂ ਬਣਿਆ ਹੋਇਆ, ਇਹਦੇ ਸਾਹਮਣੇ ਇੱਕ ਪਾਈਪ, ਦੂਜਾ ਉਹ ਖੰਭੇ ਕੋਲੇ ਹੈ ਤੇ ਤੀਜਾ ਬਿਲਕੁਲ ਲਾਸਟ ਤੇ ਹੈ। ਤੇ ਇਸ ਚੋਂ ਇੱਕ ਪਾਈਪ ਆਹ ਮੋਟਰਾਂ ਵਾਲੀ ਪਾਈਪਲਾਈਨ ਦੇ ਕੋਲ ਦੀ ਇਸ ਸਾਈਡ ਵੀ ਜਾਂਦੀ ਹੈ, ਉਧਰ ਟਪਾਉਣ ਵਾਸਤੇ। ਉਧਰ ਆਪਾਂ ਬਾਅਦ ਚ ਆਉਣੇ ਆ। ਦੂਜਾ ਪੁਆਇੰਟ ਹੈ ਜਿਹੜਾ ਖੰਭੇ ਕੋਲੇ ਹੈ, ਤੀਜਾ ਜਿਹੜਾ ਲਾਸਟ ਤੇ ਹੈ। ਤੀਜਾ ਇੱਥੇ ਹੈ ਆਹ ਸੀਗਾ। ਇੱਥੋਂ ਦੀ ਵੀ ਇਹ ਸੜਕ ਦੇ ਥੱਲੇ ਦੀ ਪਰਾਂ ਜਾਂਦੀ ਹੈ, ਉਹ ਨਿੰਮ ਕੋਲੇ ਪਾਣੀ ਜਾਂਦਾ, ਇੱਥੋਂ ਪਾਈਪ ਚੜਾਉਣੀ ਪੈਂਦੀ ਹੈ। ਆਹ ਪਾਈਪ ਇੱਥੇ ਢੱਕਣ ਲਾ ਕੇ ਇਹ ਚੜਾਉਣੀ ਪੈਂਦੀ ਹੈ, ਫਿਰ ਇਹ ਪਾਣੀ ਉਸ ਸਾਈਡ ਵਗ ਜਾਂਦਾ। ਇਹ ਸੀਗੀ ਸਿੱਧੀ ਸਪਲਾਈ। ਤੇ ਇਹ ਦੋ ਥਾਂ ਪਾਈਪ ਆਹ ਫਿਰਨੀ ਕ੍ਰਾਸ ਕਰਦੀ ਹੈ, ਕਿਉਂਕਿ ਇੱਧਰ ਸੋਲਰ ਵਾਲੀ ਵੀ ਇਸ ਵਾਰ ਜੋੜੀ ਸੀਗੀ, ਉਹਦਾ ਕਰਕੇ ਦੋ ਥਾਂ ਟਪਾਈ ਹੋਈ ਹੈ। ਉਹ ਟੱਪ ਕੇ ਇੱਧਰ ਆਉਂਦੀ ਇੱਥੇ। ਆਹ ਆ ਗਈ ਬੰਬੀ ਵਾਲੀ। ਇੱਥੇ ਤਿੰਨ ਹੈ, ਤਿੰਨ ਪਾਈਪਾਂ। ਜਿਹੜੀ ਗੁਰਦੁਆਰੇ ਕੰਨੋਂ ਆਉਂਦਿਆਂ ਨੂੰ ਪਹਿਲੀ ਹੈ, ਇਹ ਬੰਬੀ ਵਾਲੀ ਹੈ। ਇੱਧਰੋਂ ਆਹ ਸੋਲਰ ਮੋਟਰ ਕੰਨੋਂ ਜਿਹੜੀ ਪਹਿਲੀ ਹੈ, ਇਹ ਸੋਲਰ ਮੋਟਰ ਵਾਲੀ ਹੈ। ਤੇ ਜਿਹੜੀ ਵਿਚਾਲੜੀ ਹੈ, ਇਹ ਜਿਹੜੇ ਆਹ ਸਾਰੇ ਬੂਟੇ ਹੈ ਇੱਧਰਲੇ ਪਾਸੇ ਆਪਣੇ ਟਰੀ ਗਾਰਡ ਲੱਗੇ ਹੋਏ ਆ ਜਾਂ ਆਹ ਖੇਲ ਤੱਕ, ਇੱਧਰ ਪਾਣੀ ਲਿਜਾਣ ਵਾਸਤੇ ਇਹਦੇ ਨਾਲ ਖੇਲ ਵੀ ਭਰਦੀ ਹੈ, ਸਾਰੇ ਬੂਟਿਆਂ ਨੂੰ ਪਾਣੀ ਵੀ ਪੈਂਦਾ। ਇਹ ਪਾਈਪ ਇੱਥੋਂ ਜਾਂਦੀ ਹੈ ਬੇਰੀ ਦੇ ਗੁਰਦੁਆਰੇ ਵਾਲੀ ਸਾਈਡ ਦੀ। ਸਾਰੇ ਬੂਟਿਆਂ ਦੇ ਇਹ ਗੁਰਦੁਆਰੇ ਵਾਲੀ ਸਾਈਡ ਹੈ, ਸਾਈਡ ਤੇ ਇੱਕ ਫੁੱਟ ਦੂਰ ਹੈ। ਤੇ ਜਿੰਨੇ ਵੀ ਬੂਟੇ ਆ ਉਹਨਾਂ ਦੇ ਕੋਲੇ ਇੱਟਾਂ ਪਈਆਂ, ਇੱਟਾਂ ਦੇ ਥੱਲੇ ਇਹ ਪਾਈਪ ਹੈ, ਉੱਥੇ ਸੁਰਾਖ ਕਰਿਆ ਹੋਇਆ। ਤੇ ਇਸ ਵਾਰ ਨਰੇਗਾ ਵਾਲਿਆਂ ਨੇ ਥੋੜ੍ਹਾ ਜਿਹਾ ਸਾਫ਼ ਸਫਾਈ ਕਰਨ ਵੇਲੇ ਇਹ ਇੱਟਾਂ ਵੀ ਚੱਕਦੀਆਂ ਸੀ ਤੇ ਪਾਈਪ ਵੀ ਦੋ ਥਾਂ ਵੱਢਤੀ ਸੀ। ਇਹ ਜ਼ਰੂਰ ਧਿਆਨ ਰੱਖਿਓ ਵੀ ਇਹ ਪਾਈਪ ਹੈ ਜਿਹੜੀ ਸਾਰੇ ਬੂਟਿਆਂ ਦੇ ਕੋਲ ਦੀ ਜਾਂਦੀ ਹੈ, ਨਾਲ ਨਾਲ ਦੀ, ਉਹ ਸਾਹਮਣੇ ਤੱਕ ਜਾਂਦੀ ਹੈ। ਤੇ ਆਹ ਥਾਂ ਤੋਂ ਟੀ ਪਾ ਕੇ ਫਿਰ ਇੱਧਰ ਕਰੀ ਹੋਈ ਹੈ। ਐਂ ਜਾ ਕੇ ਗੇੜਾ ਖਾ ਕੇ ਉਹ ਪਰਲੀ ਤੀਜੀ ਲਾਈਨ ਦੇ ਨਾਲ ਦੀ ਆਉਂਦੀ ਹੈ ਤੇ ਇੱਥੇ ਪਾਣੀ ਆ ਜਾਂਦਾ। ਇੱਥੋਂ ਫਿਰ ਇਹ ਖਾਲੀ ਰਾਹੀਂ ਜਾਂਦਾ ਇੱਧਰ, ਉੱਥੋਂ ਤਾਂ ਹੀ ਖਾਲੀ ਬੀਜੀ ਜਾਂਦਾ। ਇਹ ਸੀ ਸਪਲਾਈ। ਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਇੱਟਾਂ ਥੱਲੇ ਤੁਹਾਨੂੰ ਦੱਸਿਆ ਵੀ ਪੈਪ ਹੈ, ਪੈਪ 'ਚ ਸੁਰਾਖ ਹੈ। ਇਹ ਸੁਰਾਖ 'ਚ ਵੀ ਕਈ ਵਾਰੀ ਕੋਈ ਨਾ ਕੋਈ ਸੋਰਾ ਜਾਂ ਹੋਰ ਚੀਜ਼ ਲੱਗ ਜਾਂਦੀ ਹੈ, ਇਹਨਾਂ ਨੂੰ ਵੀ ਟਾਈਮ ਟਾਈਮ 'ਤੇ ਜ਼ਰੂਰ ਸਾਫ਼ ਕਰਿਆ ਕਰੋ। ਤੇ ਬਾਹਲੀ ਡੂੰਘੀ ਨਹੀਂ ਹੈ ਪਾਈਪ, ਇਹ ਚਾਰ ਚਾਰ ਕੁ ਇੰਚ ਡੂੰਘੀ ਹੈ, ਇਸ ਗੱਲ ਦਾ ਵੀ ਧਿਆਨ ਰੱਖਿਓ। ਇਹ ਸੀਗੀ ਸਪਲਾਈ ਗੁਰਦੁਆਰਾ ਸਾਹਿਬ ਕੋਲੇ। ਤੇ ਜਦੋਂ ਵੀ ਬੰਬੀ ਛੱਡਣੀ ਹੈ ਉਦੋਂ ਨਿਗਾਹ ਰੱਖਿਓ ਵੀ ਇੱਕ ਢੱਕਣ ਜ਼ਰੂਰ ਖੁੱਲ੍ਹਾ ਹੋਵੇ, ਉਸ ਸਾਈਡ ਵੀ ਤੇ ਇਸ ਸਾਈਡ ਵੀ, ਚਾਹੇ ਖੇਲ ਵਾਲਾ ਚਾਹੇ ਇਹਨਾਂ 'ਚੋਂ ਕੋਈ। ਜਦੋਂ ਵੀ ਪਾਣੀ ਪਾਉਣਾ ਇਸ ਗੱਲ ਦਾ ਧਿਆਨ ਰੱਖਿਓ ਤਾਂ ਜੋ ਆਪਣਾ ਮੱਥਾ ਮਾਰਿਆ ਹੋਇਆ ਸਾਰਿਆਂ ਦਾ ਤੇ ਇਹ ਪਾਈਪ ਹੈ ਜਿਹੜੀ ਖਰਾਬ ਨਾ ਹੋਵੇ। ਇੱਥੋਂ ਦੋਨੇ ਪਾਈਪਾਂ ਅੱਗੇ ਕਿੱਥੇ ਕਿੱਥੇ ਜਾਂਦੀਆਂ ਇਸ ਦੀ ਜਾਣਕਾਰੀ ਤੁਹਾਨੂੰ ਆ ਹੀ ਗਈ ਹੋਵੇਗੀ। ਤੇ ਹੁਣ ਦੇਖਦੇ ਹਾਂ ਵੀ ਇੱਕ ਪਾਈਪ ਇਸ ਸਾਈਡ ਵੀ ਪਾਈ ਹੋਈ ਹੈ। ਇਹ ਪਾਈਪ ਤੇ ਦੂਜੀ ਰੱਸਾ ਪਾਈਪ ਆਪਾਂ ਨੂੰ ਖਿੱਚ ਕੇ ਚੜਾਉਣੀ ਪੈਂਦੀ ਹੈ। ਉਹ ਚੜਾਉਣ ਤੋਂ ਬਾਅਦ ਇਹ ਪਾਈਪ ਖਾਲ ਦੇ ਨਾਲ ਨਾਲ ਜਾਂਦੀ ਹੈ, ਇਹ ਉਹ ਬੋਹੜ ਤੱਕ ਜਾਂਦੀ ਹੈ। ਖਾਲ ਦੇ ਨਾਲ ਨਾਲ ਜਾ ਕੇ ਇਹ ਵੀ ਬਸ ਚਾਰ ਕੁ ਇੰਚ ਡੂੰਘੀ ਹੈ, ਜ਼ਿਆਦਾ ਡੂੰਘੀ ਨਹੀਂ। ਇੱਥੋਂ ਇਹ ਰਾਹ ਨੂੰ ਕ੍ਰੋਸ ਕਰਦੀ ਹੈ। ਤੇ ਆਹ ਜਿਹੜੇ ਗੁਰ ਟੋਭੇ ਦੇ ਨਾਲ ਬੂਟੇ ਲੱਗੇ ਹੋਏ ਆ, ਇਹਨਾਂ ਬੂਟਿਆਂ ਨੂੰ ਪਾਣੀ ਪਾਉਣ ਵਾਸਤੇ ਇਹ ਇੱਥੇ ਵੀ ਸਾਰੇ ਇੱਟਾਂ ਪਈਆਂ ਜਿੱਥੇ ਜਿੱਥੇ ਸੁਰਾਖ ਹੈ। ਇਹ ਨਾਲ ਨਾਲ ਉਹ ਲਾਸਟ ਬੂਟੇ ਤੱਕ ਜਾਂਦੀ ਹੈ। ਸੋ ਇਹਨਾਂ ਬੂਟਿਆਂ ਨੂੰ ਪਾਣੀ ਪਾਉਣ ਵਾਸਤੇ, ਕਿਉਂਕਿ ਜੇਕਰ ਇਹਨਾਂ 'ਚ ਖੁੱਲ੍ਹਾ ਪਾਣੀ ਛੱਡਦੇ ਸੀ ਤਾਂ ਟੋਭੇ ਵਾਲੀ ਕੰਧ 'ਚ ਜਾਂਦਾ ਸੀ, ਜਿੰਨਾ ਕੁ ਲੋੜ ਆ ਹੁਣ ਉਨਾ ਕੁ ਪਾਣੀ ਪਾਇਆ ਜਾਂਦਾ। ਸੋ ਇਹ ਸੀਗੀ ਗੁਰਦੁਆਰਾ ਸਾਹਿਬ ਦੀ ਜਿੰਨੀ ਵੀ ਪਾਣੀ ਦੀ ਸਪਲਾਈ ਹੈ, ਬੂਟਿਆਂ ਨੂੰ ਪਾਣੀ ਪਾਉਣ ਵੇਲੇ ਤੁਹਾਨੂੰ ਕੋਈ ਮੁਸ਼ਕਲ ਨਾ ਆਵੇ ਇਸ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਇਹ ਇੱਟਾਂ ਨਾ ਚੱਕਿਓ ਇੱਥੋਂ, ਕਿਉਂਕਿ ਜੇ ਆਪਾਂ ਇਹਨਾਂ ਨੂੰ ਚੱਕ ਦਿਆਂਗੇ ਤਾਂ ਇਹ ਪਾਈਪ ਹੈ ਜਿਹੜੀ ਧੁੱਪ ਨਾਲ ਖਰਾਬ ਹੋ ਜਾਊਗੀ। ਤੇ ਦੂਜਾ ਕੱਖ ਕੱਢਣ ਵੇਲੇ ਵੀ ਇਸ ਦਾ ਧਿਆਨ ਰੱਖੋ, ਕਿਉਂਕਿ ਇਸ ਵਾਰ ਵੀ ਤੁਹਾਨੂੰ ਦੱਸਿਆ ਪਹਿਲਾਂ ਵੀ ਪਾਈਪ ਹੈ ਜਿਹੜੀ ਵੱਢੀ ਗਈ ਸੀ ਇੱਕ ਦੋ ਥਾਂ ਤੋਂ, ਤਾਂ ਜੋ ਇਹ ਵੱਢੀ ਨਾ ਜਾਵੇ। ਧੰਨਵਾਦ ਜੀ।